ਸਾਲਾਨਾ ਪ੍ਰੀਖਿਆ 2025 ਹੋਮ ਸਾਇੰਸ ਦਾ ਪੇਪਰ ਹੈ, theory home science, Punjabi, Hindi and English versions. ਸੋ ਇਹ ਕੇਵਲ ਸੋਲਿਊਸ਼ਨ ਹੈਗਾ, ਇਸ ਵਿੱਚ ਆਪਾਂ ਤੁਹਾਨੂੰ ਕੇਵਲ ਸੋਲਿਊਸ਼ਨ ਪ੍ਰੋਵਾਈਡ ਕਰਾਂਗੇ। ਇੰਗਲਿਸ਼ ਤੇ ਹਿੰਦੀ ਵਰਜ਼ਨ ਆਪਾਂ ਦੂਸਰੀ ਇੱਕ ਹੋਰ ਵੀਡੀਓ 'ਚ ਪ੍ਰੋਵਾਈਡ ਕਰ ਦਾਂਗੇ। ਤਾਂ ਸਭ ਤੋਂ ਪਹਿਲਾਂ ਪੰਜਾਬੀ ਵਰਜਨ 'ਚ ਆਪਾਂ ਇਸ ਨੂੰ ਸੋਲਵ ਕਰਾਂਗੇ। ਮੈਕਸਿਮਮ ਮਾਰਕਸ 60 ਨੇ ਤੇ ਸਮਾਂ ਆਪਣੇ ਕੋਲ 3 ਘੰਟੇ। ਜਿਵੇਂ ਭਾਗ ਊੜਾ, ਫਿਰ ਡੈਸ਼ ਵਸਤੂਨਿਸ਼ਠ ਪ੍ਰਸ਼ਨ, ਇੱਕ ਸਾਰੇ ਪ੍ਰਸ਼ਨ ਲਾਜ਼ਮੀ ਹਨ। ਸੋ ਇਹ ਪ੍ਰੀਵੀਅਸ ਈਅਰ ਦਾ ਪੇਪਰ ਆ। ਸੋ ਇਸ ਦੇ ਵਿੱਚੋਂ ਇੰਪੋਰਟੈਂਟ ਕੁਐਸਚਨ ਵੀ ਜ਼ਰੂਰੀ ਨੇ। ਜਿਵੇਂ ਸਭ ਤੋਂ ਪਹਿਲਾਂ ਵਿਟਾਮਿਨ ਡੈਸ਼ ਕੈਲਸ਼ੀਅਮ ਅਤੇ ਫਾਸਫੋਰਸ ਨਾਲ ਰਲ ਕੇ ਹੱਡੀਆਂ ਅਤੇ ਦੰਦਾਂ ਨੂੰ ਮਜ਼ਬੂਤ ਬਣਾਉਂਦਾ ਹੈ। ਸੋ ਵਿਟਾਮਿਨ ਡੀ ਨਾਲ। ਸੋ ਇਸ ਦਾ ਜਿਹੜਾ ਆਨਸਰ ਉਹ ਹੈ ਵਿਟਾਮਿਨ ਡੀ। ਤੇ ਸੈਕਿੰਡ ਹੈ, ਭੋਜਨ ਪਦਾਰਥਾਂ ਨੂੰ ਰਲਾ ਕੇ ਖਾਣਾ ਜ਼ਰੂਰੀ ਹੈ ਕਿਉਂਕਿ ਕੋਈ ਵੀ ਇੱਕ ਭੋਜਨ ਪਦਾਰਥ ਡੈਸ਼ ਪੌਸ਼ਟਿਕ ਤੱਤ ਨਹੀਂ ਦੇ ਸਕਦਾ। ਮਤਲਬ ਪੂਰਾ ਆਹਾਰ, ਮਤਲਬ ਸਾਰੇ ਤੱਤ ਨਹੀਂ ਦੇ ਸਕਦਾ, ਸਾਰੇ ਪੌਸ਼ਟਿਕ ਤੱਤ ਨਹੀਂ ਦੇ ਸਕਦਾ। ਤੇ ਥਰਡ ਹੈਗਾ, ਪੋਸ਼ਣ ਵਿਗਿਆਨ ਦੀ ਉਹ ਸ਼ਾਖਾ ਹੈ ਜੋ ਬਜ਼ੁਰਗਾਂ ਦੇ ਪੋਸ਼ਣ ਨਾਲ ਸੰਬੰਧਿਤ ਹੈ ਨੂੰ ਡੈਸ਼ ਕਹਿੰਦੇ ਹਨ। ਪੋਸ਼ਣ ਜੈਰਨਟੋਲੋਜੀ। ਸੋ ਜੈਰਨੋਟੋਲੋਜੀ ਕਹਿੰਦੇ ਨੇ ਇਸ ਨੂੰ। ਸੋ ਇਹ ਸਪੈਲਿੰਗ ਨੇ ਇਸ ਦੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਫੋਰਥ ਹੈ, BCG ਦਾ ਟੀਕਾ ਬੱਚੇ ਨੂੰ ਡੈਸ਼ ਬਿਮਾਰੀਆਂ ਤੋਂ ਬਚਾਉਂਦਾ ਹੈ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ ਉਹ ਹੈ ਟੀ ਤੇ ਬੀ, ਜਾਂ ਇੱਥੇ ਪੂਰਾ ਵੀ ਲਿਖਿਆ ਹੋਇਆ ਟਿਊਬਰਕਲੋਸਿਸ। ਸੋ ਇਸਦਾ ਸ਼ਾਰਟ ਆਨਸਰ ਹੀ ਲਿਖ ਦੇਣਾ ਟੀ ਤੇ ਬੀ। ਫਿਫਥ ਹੈਗਾ, ਪਹਿਲੇ 22 ਗੁਣਸੂਤਰਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਆਟੋਸੋਮਸ ਜਾਂ ਸੋਮੈਟਿਕ, ਪੰਜਾਬੀ ਚ ਸੋਮੇਟਿਕ ਗੁਣਸੂਤਰ, ਅੰਗਰੇਜ਼ੀ 'ਚ ਇੱਧਰ ਦਿੱਤਾ ਹੋਇਆ ਆਨਸਰ ਆਟੋਸੋਮਸ। ਸੋ ਅੰਗਰੇਜ਼ੀ ਮੀਡੀਅਮ 'ਚ ਪੇਪਰ ਵੀ ਆਪਾਂ ਪ੍ਰੋਵਾਈਡ ਕਰ ਦਾਂਗੇ। ਤੇ ਨੈਕਸਟ ਹੈ, ਜਣੇਪੇ ਦੀ ਤੀਜੀ ਅਵਸਥਾ ਤੋਂ ਬਾਅਦ ਡੈਸ਼ ਕਾਲ ਸ਼ੁਰੂ ਹੋ ਜਾਂਦਾ ਹੈ। ਸੋ ਆ ਜਾਂਦਾ ਹੈ ਵਧਾਪਨ, ਐਡੋਲਸੀਐਂਸ, ਵਾਧਾਪਨ। ਤੇ ਨੈਕਸਟ ਹੈ, ਖਸਰਾ, ਕੰਨ ਪੇੜੇ ਅਤੇ ਰੁਬੇਲਾ ਤੋਂ ਸੁਰੱਖਿਆ ਲਈ ਡੈਸ਼ ਟੀਕਾ ਲਗਾਇਆ ਜਾਂਦਾ ਹੈ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ ਉਹ ਹੈ MMR ਟੀਕਾ। ਸੋ ਜੇਕਰ ਕੋਈ ਆਨਸਰ ਗਲਤ ਹੋਇਆ ਤਾਂ ਕਮੈਂਟ ਜ਼ਰੂਰ ਦੱਸ ਦੇਣਾ। ਭਾਗ ਆੜਾ, ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 60-80 ਸ਼ਬਦਾਂ ਵਿੱਚ ਲਿਖੋ। ਜਿਵੇਂ ਸਭ ਤੋਂ ਪਹਿਲਾਂ ਪ੍ਰਸ਼ਨ ਨੰਬਰ 8 ਦਾ ਉੱਤਰ ਆ, ਭੋਜਨ ਦੇ ਸਰੀਰਕ ਕੰਮਾਂ ਬਾਰੇ ਲਿਖੋ। ਸੋ ਇਸ ਦਾ ਜਿਹੜਾ ਆਨਸਰ ਹੈ, ਭੋਜਨ ਸਰੀਰ ਨੂੰ ਊਰਜਾ, ਵਿਕਾਸ, ਰੋਗ ਰੋਕੂ ਤਾਕਤ ਅਤੇ ਸੈੱਲ ਮੁਰੰਮਤ ਲਈ ਜ਼ਰੂਰੀ ਤੱਤ ਪ੍ਰਦਾਨ ਕਰਦਾ। ਇਹ ਪਾਚਨ, ਸੰਚਾਰ, ਤਾਪਮਾਨ ਨਿਯੰਤਰਣ ਅਤੇ ਸਰੀਰਕ ਵਿਕਾਸ ਲਈ ਲਾਜ਼ਮੀ ਹੈ। ਸੋ ਇਹ ਇਸ ਦਾ ਆਨਸਰ ਹੈ। ਤੇ ਨਾਈਨਥ ਹੈ, ਭੋਜਨ ਮਾਰਗਦਰਸ਼ਕ ਪਿਰਾਮਿਡ ਦਾ ਚਿੱਤਰ ਬਣਾ ਕੇ ਜ਼ਰੂਰੀ ਸੂਚਨਾ ਦਿਓ ਜਾਂ ਪਾਣੀ ਦਾ ਸਾਡੀ ਸਿਹਤ ਕਾਇਮ ਰੱਖਣ ਵਿੱਚ ਕੀ ਮਹੱਤਵ ਹੈ? ਸੋ ਸਭ ਤੋਂ ਪਹਿਲਾਂ ਭੋਜਨ ਮਾਰਗਦਰਸ਼ਕ ਪਿਰਾਮਿਡ ਚਿੱਤਰ ਬਣਾਉਣਾ। ਇਹ ਸਿਹਤਮੰਦ ਆਹਾਰ ਚੋਣ ਲਈ ਦਿਸ਼ਾ ਨਿਰਦੇਸ਼ ਦਿੰਦਾ ਹੈ, ਜਿਸ ਵਿੱਚ ਅਨਾਜ, ਦਾਲਾਂ, ਫਲ, ਸਬਜ਼ੀਆਂ, ਦੁੱਧ ਉਤਪਾਦ ਅਤੇ ਚਰਬੀ ਦੀ ਸਮਤੋਲ ਮਾਤਰਾ ਸ਼ਾਮਲ ਹੁੰਦੀ ਹੈ। ਤੁਹਾਡੀ ਬੁੱਕ 'ਤੇ ਦਿੱਤਾ ਹੋਣਾ ਡਾਇਗਰਾਮ ਇਸ ਦੀ। ਅਤੇ ਨੈਕਸਟ ਹੈ, ਸਕੂਲੀ ਬੱਚੇ ਦਾ ਟਿਫਨ ਤਿਆਰ ਕਰਦੇ ਸਮੇਂ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਸੋ 10th ਦਾ ਜੋ ਆਨਸਰ ਹੈ, ਸਕੂਲੀ ਬੱਚਿਆਂ ਦੇ ਟਿਫਨ ਵਿੱਚ ਪੌਸ਼ਟਿਕ ਭੋਜਨ ਹੋਣਾ ਚਾਹੀਦਾ ਹੈ, ਜਿਸ ਵਿੱਚ ਕਾਰਬੋਹਾਈਡਰੇਟ, ਪ੍ਰੋਟੀਨ, ਵਿਟਾਮਿਨ, ਮਿਨਰਲ ਅਤੇ ਫਾਈਬਰ ਹੋਣ। ਘਰੇਲੂ ਤਰੀਕੇ ਨਾਲ ਬਣਾਇਆ ਹੋਇਆ ਤਾਜ਼ਾ ਭੋਜਨ ਹੋਣਾ ਚਾਹੀਦਾ ਹੈ। ਸੋ ਇਸ ਵਿੱਚ ਪ੍ਰੋਟੀਨ, ਵਿਟਾਮਿਨ, ਕਾਰਬੋਹਾਈਡਰੇਟ ਅਤੇ ਮਿਨਰਲ ਅਤੇ ਹੋਰ ਫਾਈਬਰ ਵੀ ਹੋਣੇ ਚਾਹੀਦੇ ਨੇ। ਅਤੇ ਨੈਕਸਟ ਹੈਗਾ ਕੁਐਸਚਨ ਨੰਬਰ 11th, ਭੋਜਨ ਨੂੰ ਪਗਰਾਉਣ ਦੇ ਕੀ ਲਾਭ ਹਨ? ਸੋ ਹੁਣ ਆਪਣਾ 11th question ਹੈ, ਭੋਜਨ ਪਗਰਾਉਣ ਨਾਲ ਇਸ ਦੀ ਪਾਚਨ ਸ਼ਕਤੀ ਵੱਧਦੀ ਹੈ, ਪੋਸ਼ਕ ਤੱਤਾਂ ਦੀ ਉਪਲਬਧਤਾ ਵੱਧਦੀ ਹੈ ਅਤੇ ਭੋਜਨ ਬਿਮਾਰੀਆਂ ਤੋਂ ਬਚਾਅ ਹੁੰਦਾ ਹੈ। ਸੋ ਇਹ ਇਸ ਦਾ ਆਨਸਰ ਹੈ। ਅਤੇ ਨੈਕਸਟ ਹੈ 12th, ਭੋਜਨ, ਵਿਅਕਤੀਗਤ ਸਫਾਈ ਅਤੇ ਆਲੇ ਦੁਆਲੇ ਦੀ ਸਫਾਈ ਦਾ ਆਪਸ ਵਿੱਚ ਕੀ ਸੰਬੰਧ ਹੈ? ਸੋ ਵਧੀਆ ਵਿਅਕਤੀਗਤ ਸਫਾਈ ਅਤੇ ਆਲੇ ਦੁਆਲੇ ਦੀ ਸਫਾਈ ਭੋਜਨ ਨੂੰ ਜੀਵਾਣੂਆਂ ਅਤੇ ਰੋਗਾਂ ਤੋਂ ਬਚਾਉਂਦੀ ਹੈ। ਸਾਫ਼ ਹੱਥ, ਪਕਾਉਣ ਦੇ ਸਾਫ਼ ਬਾਸਨ ਅਤੇ ਹਾਈਜੀਨਿਕ ਥਾਵਾਂ 'ਤੇ ਖਾਣਾ ਬਿਮਾਰੀਆਂ ਤੋਂ ਬਚਾਉਂਦਾ ਹੈ। ਸੋ ਇਹ ਇਸ ਦਾ ਆਨਸਰ ਹੈ 12th ਦਾ। ਜੇਕਰ ਕੋਈ ਆਨਸਰ ਨਾ ਸਮਝ ਆਵੇ ਤਾਂ ਰਿਪੀਟ ਕਰ ਲਿਓ ਵੀਡੀਓ ਨੂੰ। ਅਤੇ ਨੈਕਸਟ ਹੈ 13th, ਦੁੱਧ ਵਿੱਚ ਆਮ ਤੌਰ 'ਤੇ ਮਿਲਾਏ ਜਾਣ ਵਾਲੇ ਦੋ ਮਿਲਾਵਟੀ ਪਦਾਰਥਾਂ ਦੇ ਨਾਂ ਦੱਸੋ। ਤੁਸੀਂ ਇਹਨਾਂ ਦੀ ਮੌਜੂਦਗੀ ਦੀ ਪਛਾਣ ਕਿਵੇਂ ਕਰੋਗੇ? ਸੋ 13th ਦਾ ਜੋ ਰਾਈਟ ਆਨਸਰ ਹੈ, ਦੁੱਧ ਵਿੱਚ ਆਮ ਮਿਲਾਵਟ ਸਟਾਰਚ ਜਾਂ ਡਿਟਰਜੈਂਟ। ਸੋ ਇੱਥੇ ਪਾਣੀ ਆਊਗਾ, ਸਟਾਰਚ ਅਤੇ ਪਾਣੀ। ਪਛਾਣ: ਆਇਓਡੀਨ ਟੈਸਟ ਨਾਲ ਸਟਾਰਚ ਦੀ ਮੌਜੂਦਗੀ ਦਾ ਪਤਾ ਲੱਗਦਾ ਹੈ। ਝੱਗ ਬਣਨ ਅਤੇ ਸਵਾਦ ਵਿੱਚ ਬਦਲਾਅ ਆਉਣ ਨਾਲ ਡਿਟਰਜੈਂਟ ਦੀ ਪਛਾਣ ਹੁੰਦੀ ਹੈ। ਸੋ ਇਹ ਆਨਸਰ ਥੋੜ੍ਹਾ ਜਿਹਾ ਗਲਤ ਹੈ, ਬਾਕੀ ਤੁਸੀਂ ਤੁਹਾਡੀ ਬੁੱਕ 'ਤੇ ਦਿੱਤਾ ਹੋਣਾ ਸਹੀ ਆਨਸਰ। ਸੋ ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਕਿ ਆਨਸਰ ਸਹੀ ਹੈ ਜਾਂ ਗਲਤ ਹੈ। ਅਤੇ ਗਰਭਕਾਲ ਦੇ ਕਸ਼ਟਾਂ ਦੀ ਸੂਚੀ ਬਣਾਓ। ਸੋ ਗਰਭਕਾਲ ਦੇ ਕਸ਼ਟ: ਉਲਟੀ, ਮਤਲੀ, ਸਰੀਰਕ ਥਕਾਵਟ, ਪਿੱਠ ਦਰਦ, ਪੈਰਾਂ ਦੀ ਸੁੱਜਣ ਅਤੇ ਹਾਰਮੋਨਲ ਬਦਲਾਅ। ਸੋ ਇਹ ਇਸ ਦਾ ਆਨਸਰ ਹੈ। ਸੋ ਨੈਕਸਟ ਕੁਐਸਚਨ ਹੈ ਜੋ ਹਮਸ਼ਕਲ ਅਤੇ ਭਰਾਤਰੀ ਜੋੜਿਆਂ ਵਿੱਚ ਕੀ ਅੰਤਰ ਹੈ ਜਾਂ ਫਿਟਸ ਕੀ ਹੈ? ਸੋ ਹਮਸ਼ਕਲ ਅਤੇ ਭਰਾਤਰੀ ਜੋੜਿਆਂ ਵਿੱਚ ਅੰਤਰ। ਹਮਸ਼ਕਲ, ਆਇਡੈਂਟੀਕਲ ਟਵਿਨਸ, ਇੱਕੋ ਜਿਹੇ ਗੁਣ, ਇੱਕੋ ਜਿਹੇ DNA ਅਤੇ ਇੱਕੋ ਲਿੰਗ। ਸੋ ਇਹ ਹਮਸ਼ਕਲ ਅਤੇ ਭਰਾਤਰੀ ਵੱਖ-ਵੱਖ ਗੁਣ, ਵੱਖਰਾ DNA, ਵੱਖਰਾ ਜਾਂ ਇੱਕੋ ਲਿੰਗ ਹੋ ਸਕਦਾ ਹੈ। ਸੋ ਇਹ ਇਸ ਦਾ ਆਨਸਰ ਹੈ। ਤੇ ਨੈਕਸਟ ਹੈ ਤਾਂ ਫਿਟਸ ਵੀ ਦਿੱਤਾ ਹੋਇਆ ਸੀ ਆਪਾਂ ਨੂੰ ਜਾਂਚ। ਫਿਟਸ, ਗਰਭ ਧਾਰਨ ਦੇ 8ਵੇਂ ਹਫ਼ਤੇ ਤੋਂ ਜਨਮ ਤੱਕ ਵਿਕਸਿਤ ਹੋਣ ਵਾਲੇ ਬੱਚੇ ਨੂੰ ਫਿਟਸ ਕਿਹਾ ਜਾਂਦਾ ਹੈ। ਸੋ ਇਹ ਦੋਹਾਂ ਦਾ ਆਨਸਰ ਹੈ। ਤੇ ਨੈਕਸਟ 16th question ਹੈ, ਐਪਗਾਰ ਪੈਮਾਨੇ ਦੀ ਵਰਤੋਂ ਦਾ ਸੰਖੇਪ ਵਰਣਨ ਕਰੋ ਜਾਂ ਪੂਰਕ ਖੁਰਾਕ ਤੇ ਸੰਖੇਪ ਨੋਟ ਲਿਖੋ। ਸੋ ਇੱਥੇ ਦਿੱਤਾ ਹੋਇਆ ਐਪਗਾਰ ਪੈਮਾਨਾ, ਇਹ ਨਵ ਜੰਮੇ ਬੱਚੇ ਦੇ ਸਿਹਤਮੰਦ ਹੋਣ ਦੀ ਜਾਂਚ ਕਰਦਾ ਹੈ। ਪੰਜ ਮੁੱਖ ਮਾਪ: ਹਿਰਦੇ ਗਤੀ, ਸਵਾਸ, ਪੇਸ਼ੀ ਤਣਾਅ, ਚਮੜੀ ਰੰਗ ਅਤੇ ਪ੍ਰਤੀਕਿਰਿਆ। ਤੇ ਨੈਕਸਟ ਹੈ ਪੂਰਕ ਖੁਰਾਕ। 6 ਮਹੀਨੇ ਤੋਂ ਬਾਅਦ ਬੱਚੇ ਨੂੰ ਮਾਂ ਦੇ ਦੁੱਧ ਤੋਂ ਇਲਾਵਾ ਹੋਰ ਪੌਸ਼ਟਿਕ ਆਹਾਰ ਦਲੀਆ, ਜਿਵੇਂ ਦਲੀਆ, ਕੜ੍ਹੀ, ਮੈਸ਼ ਕੀਤੇ ਹੋਏ ਫਲ, ਸਬਜ਼ੀਆਂ ਦੇਣੀ ਚਾਹੀਦੀ ਹੈ। ਸੋ ਨੈਕਸਟ ਹੈ ਜੋ ਕੁਐਸਚਨ, ਛੋਟੇ ਬੱਚਿਆਂ ਲਈ ਕੱਪੜਿਆਂ ਦੀ ਚੋਣ ਕਰਦੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਰੱਖਣਾ ਜ਼ਰੂਰੀ ਹੈ? ਤੇ 18ਵਾਂ ਹੈ, ਮਾੜੇ ਬੰਧਨ ਦੇ ਕੁਝ ਭਾਵਨਾਤਮਕ ਨਤੀਜੇ ਕੀ ਹਨ? ਸੋ ਇੱਥੇ ਦਿੱਤਾ ਹੋਇਆ ਛੋਟੇ ਬੱਚਿਆਂ ਦੇ ਕੱਪੜੇ ਚੁਣਦੇ ਸਮੇਂ ਨਰਮ ਸੂਤੀ, ਆਸਾਨ ਧੋਣ ਯੋਗ, ਗਰਮ ਰਹਿਣ ਵਾਲੇ ਅਤੇ ਸੁੰਦਰ ਰੰਗਾਂ ਵਾਲੇ। ਜੇਕਰ ਤੁਸੀਂ ਇਹਨਾਂ ਪੁਆਇੰਟਾਂ ਦੀ ਥੋੜ੍ਹੀ ਜਿਹੀ ਡੈਫੀਨੇਸ਼ਨ ਦੇਣੀ, ਉਹ ਵੀ ਦੇ ਸਕਦੇ ਹੋ। ਤੇ ਨੈਕਸਟ ਹੈ ਮਾੜੇ ਬੰਧਨ ਦੇ ਭਾਵਨਾਤਮਕ ਨਤੀਜੇ: ਡਿਪਰੈਸ਼ਨ, ਆਤਮ ਸੰਦੇਹ, ਗੁੱਸਾ, ਆਤਮ ਸਨਮਾਨ ਦੀ ਘਾਟ, ਸਮਾਜਿਕ ਅਲੱਗਪਣ, ਇਕੱਲਾਪਣ ਵੀ ਕਹਿ ਸਕਦੇ ਹਾਂ। ਸੋ ਨੈਕਸਟ ਹੈ ਜੋ ਆ ਗਈ ਜਿਹੜੀ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਹੇਠ ਲਿਖੇ ਪ੍ਰਸ਼ਨਾਂ ਦਾ ਉੱਤਰ 150 ਜਾਂ 200 ਸ਼ਬਦਾਂ ਵਿੱਚ ਲਿਖੋ। ਜਿਵੇਂ 19ਵਾਂ ਪ੍ਰਸ਼ਨ ਹੈ, ਵਿਟਾਮਿਨ ਏ ਦੇ ਸਰੋਤ, ਕੰਮ ਅਤੇ ਕਮੀ ਦੇ ਪ੍ਰਭਾਵਾਂ ਦੀ ਵਿਆਖਿਆ ਕਰੋ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ ਉਹ ਹੈ ਵਿਟਾਮਿਨ ਏ ਦੇ ਸਰੋਤ, ਕੰਮ ਅਤੇ ਕੰਮਾਂ ਦੇ ਕਮੀ ਦੇ ਪ੍ਰਭਾਵ। ਜਿਵੇਂ ਸਰੋਤ ਪੌਦੇਦਾਰ ਜਾਤ, ਜਿਵੇਂ ਗਾਜਰ, ਪਾਲਕ, ਮਿੱਠਾ ਆਲੂ, ਟਮਾਟਰ, ਮਿੱਠਾ ਗੰਢਾ, ਪਪੀਤਾ। ਅਤੇ ਪਸ਼ੂ ਜਾਤ, ਆਹ ਤਾਂ ਪੌਦਿਆਂ ਤੋਂ ਆ, ਪਸ਼ੂਆਂ ਤੋਂ ਜਿਵੇਂ ਮੱਖਣ, ਪਨੀਰ, ਮੱਛੀ ਦਾ ਤੇਲ, ਆਂਡੇ ਦੀ ਜ਼ਰਦੀ ਜਾਂ ਜਿਗਰ। ਅੱਗੇ ਬੇਟਾ ਇਹਦੇ ਕੰਮ: ਅੱਖਾਂ ਦੀ ਸਿਹਤ, ਰਾਤ ਨੂੰ ਦੇਖਣ ਦੀ ਸਮਰੱਥਾ ਵਿੱਚ ਸੁਧਾਰ ਹੁੰਦਾ। ਚਮੜੀ ਅਤੇ ਹੱਡੀਆਂ, ਨਵੀਆਂ ਕੋਸ਼ਿਕਾਵਾਂ ਬਣਾਉਣ ਅਤੇ ਟਿਸ਼ੂਜ਼ ਦੀ ਮੁਰੰਮਤ ਕਰਦਾ। ਰੋਗ ਰੋਕੂ ਤਾਕਤ, ਇਮਿਊਨ ਸਿਸਟਮ ਮਜ਼ਬੂਤ ਬਣਾਉਂਦਾ ਹੈ।
ਸੋ ਇਹ ਆਪਾਂ ਨੂੰ ਗਾਜਰ ਤੋਂ ਮਿਲਦਾ, ਪਾਲਕ ਤੋਂ, ਟਮਾਟਰ ਤੋਂ ਅਤੇ ਪਪੀਤੇ ਤੋਂ। ਇਹ ਯਾਦ ਤੁਸੀਂ ਜ਼ਰੂਰ ਰੱਖਣਾ ਕਿੰਨਾ ਸਰੋਤਾਂ ਤੋਂ ਮਿਲਦਾ। ਇਹਦੇ ਕਮੀ ਦੇ ਪ੍ਰਭਾਵ: ਰਾਤੀ ਅੰਨ੍ਹਾ, ਰਾਤ ਨੂੰ ਠੀਕ ਨਾਲ ਨਾ ਦੇਖ ਪਾਉਣਾ, ਚਮੜੀ ਦੀ ਸੁੱਕਣਾ, ਚਮੜੀ ਰੁੱਖੀ ਅਤੇ ਖੁਰਦਰੀ ਹੋਣਾ, ਸਰੀਰਕ ਵਿਕਾਸ ਰੁਕਾਵਟ, ਵਾਧੂ ਵਿਕਾਸ ਵਿੱਚ ਰੁਕਾਵਟ ਹੁੰਦਾ, ਸੰਕਰਮਣ ਹੋਣ ਦੀ ਸੰਭਾਵਨਾ, ਰੋਗ ਪ੍ਰਤੀਰੋਧਕ ਸ਼ਕਤੀ ਦੀ ਘੱਟ ਜਾਂਦੀ ਹੈ। ਸੋ ਇਹ ਇਸ ਦਾ ਆਨਸਰ। ਜਾਂ ਸਕੂਲ ਜਾਣ ਤੋਂ ਪਹਿਲਾਂ 1 ਤੋਂ 6 ਸਾਲ ਦੀ ਉਮਰ ਦੇ ਬੱਚਿਆਂ ਦੀ ਖੁਰਾਕ ਯੋਜਨਾ ਬਣਾਉਣ ਸਮੇਂ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਸੋ ਇਸ ਦਾ ਜਿਹੜਾ ਰਾਈਟ ਆਨਸਰ, 1 ਤੋਂ 6 ਸਾਲ ਦੇ ਬੱਚਿਆਂ ਦੀ ਖੁਰਾਕ ਯੋਜਨਾ, ਧਿਆਨਯੋਗ ਗੱਲਾਂ: ਸੰਤੁਲਿਤ ਆਹਾਰ, ਕਾਰਬੋਹਾਈਡਰੇਟ, ਪ੍ਰੋਟੀਨ, ਵਿਟਾਮਿਨ ਅਤੇ ਮਿਨਰਲ, ਰੰਗ ਬਿਰੰਗਾ ਭੋਜਨ, ਫਲ, ਸਬਜ਼ੀਆਂ ਰੁਚੀ ਵਧਾਉਣ ਲਈ, ਛੋਟੀ ਛੋਟੀ ਖੁਰਾਕਾਂ, ਵੱਧ ਵਾਰ ਪਰ ਥੋੜ੍ਹਾ ਥੋੜ੍ਹਾ, ਦੁੱਧ ਅਤੇ ਦੁੱਧ ਉਤਪਾਦ ਜਿਵੇਂ ਕੈਲਸ਼ੀਅਮ ਅਤੇ ਪ੍ਰੋਟੀਨ ਲਈ, ਘਰੇਲੂ ਭੋਜਨ, ਫਾਸਟ ਫੂਡ ਤੋਂ ਬਚਾਉਣ ਦੇ ਲਈ। ਸੋ ਨੈਕਸਟ ਹੈ ਜੋ ਕੁਐਸਚਨ ਨੰਬਰ 20, ਭੋਜਨ ਦੀ ਪੌਸ਼ਟਿਕਤਾ ਵਧਾਉਣ ਦਾ ਕੀ ਮਹੱਤਵ ਹੈ? ਇਸ ਦੀ ਪੌਸ਼ਟਿਕਤਾ ਵਧਾਉਣ ਦੇ ਢੰਗਾਂ ਬਾਰੇ ਵਿਸਤਾਰ ਸਹਿਤ ਲਿਖੋ, ਜਾਂ ਤੁਸੀਂ ਘਰ ਵਿੱਚ ਸਬਜ਼ੀਆਂ ਵਿੱਚ ਕੀਟਨਾਸ਼ਕਾਂ ਦੇ ਬਚੇ ਅੰਸ਼ ਕਿਵੇਂ ਦੂਰ ਕਰ ਸਕਦੇ ਹੋ? ਭੋਜਨ ਦੀ ਪੌਸ਼ਟਿਕਤਾ ਵਧਾਉਣ ਦੇ ਢੰਗ। ਸੋ ਸਭ ਤੋਂ ਆਪਾਂ ਇੱਕ ਵਾਰ ਪ੍ਰਸ਼ਨ ਚੈੱਕ ਕਰੀਏ ਕੀ ਸੀ ਇੱਥੇ। ਹਾਂ, ਇਹੀ ਪ੍ਰਸ਼ਨ ਆ। ਸਭ ਤੋਂ ਪਹਿਲਾਂ ਮਹੱਤਵ: ਸਰੀਰਕ ਵਿਕਾਸ, ਉੱਚੀ ਵਧਤ ਅਤੇ ਸਿਹਤਮੰਦ ਸਰੀਰ, ਰੋਗ ਰੋਕੂ ਤਾਕਤ, ਬਿਮਾਰੀਆਂ ਤੋਂ ਬਚਾਅ, ਸ਼ਕਤੀ ਅਤੇ ਤਾਕਤ। ਦਿਨਚਰਿਆ ਲਈ ਆਵਸ਼ਕ ਢੰਗ ਜਿਵੇਂ ਭੋਜਨ ਸੰਭਾਲਣਾ, ਪੌਸ਼ਟਿਕ ਤੱਤ ਨਸ਼ਟ ਨਾ ਹੋ ਜਾਣ, ਸੁੱਕੇ ਫਲ ਅਤੇ ਨਾਸ਼ਟੋ ਸ਼ਾਮਲ ਕਰਨਾ, ਨਟਸ ਸ਼ਾਮਿਲ ਕਰਨਾ, ਪ੍ਰੋਟੀਨ ਅਤੇ ਵਿਟਾਮਿਨ ਵਧਾਉਣਾ, ਫਰਮੈਂਟੇਸ਼ਨ, ਦਹੀਂ, ਇਡਲੀ, ਡੋਸਾ ਵਰਗੇ ਭੋਜਨ, ਅੰਕੁਰਿਤ ਭੋਜਨ, ਦਾਲਾਂ ਦੇ ਅੰਕੁਰ ਉਗਾਉਣਾ, ਕੀਟਨਾਸ਼ਕ ਹਟਾਉਣਾ, ਭੋਜਨ ਨੂੰ ਸਾਫ਼ ਕਰਨਾ। ਕੀਟਨਾਸ਼ਕ ਦੂਰ ਕਰਨ ਦੇ ਤਰੀਕੇ: ਨਮਕ ਵਾਲੇ ਪਾਣੀ ਵਿੱਚ ਭਿਉਣਾ, ਗੁੰਨੇ ਹੋਏ ਪਾਣੀ ਨਾਲ ਧੋਣਾ ਜਾਂ ਵਿਨੀਗਰ ਜਾਂ ਬੇਕਿੰਗ ਸੋਡਾ ਨਾਲ ਧੋਣਾ। ਸੋ ਇਹੀ ਇਸ ਦਾ ਆਨਸਰ ਆ। ਅਤੇ ਇੱਕ ਹੋਰ ਸੀ, ਤੁਸੀਂ ਘਰ ਵਿੱਚ ਸਬਜ਼ੀਆਂ ਕੀਟ। ਅੱਗੇ ਨੈਕਸਟ 21ਵਾਂ ਕੁਐਸਚਨ ਦਿੱਤਾ ਹੋਇਆ, ਜਨਮ ਪੂਰਵ ਵਿਕਾਸ 'ਤੇ ਪ੍ਰਭਾਵ ਪਾਉਣ ਵਾਲੇ ਕਾਰਕਾਂ 'ਤੇ ਚਰਚਾ ਕਰੋ। ਅਪਰਿਪੱਕ ਬੱਚੇ ਕਿਹੜੇ ਕਿਹੜੇ ਹੁੰਦੇ, ਉਹਨਾਂ ਨੂੰ ਖਾਸ ਦੇਖਭਾਲ ਕਿਉਂ ਦਿੱਤੀ ਜਾਂਦੀ ਜ਼ਰੂਰਤ? ਸੋ ਇਹਦਾ ਆਨਸਰ ਹੈਗਾ ਪਹਿਲਾਂ ਜਨਮ ਪੂਰਵ ਵਿਕਾਸ 'ਤੇ ਪ੍ਰਭਾਵ ਪਾਉਣ ਵਾਲੇ ਕਾਰਕ: ਮਾਂ ਦੀ ਆਹਾਰ ਵਿਉਂਤ, ਪੌਸ਼ਟਿਕ ਭੋਜਨ ਜ਼ਰੂਰੀ, ਮਾਂ ਦੀ ਸਿਹਤ, ਬਿਮਾਰੀਆਂ ਜਨਮ ਪੂਰਵ ਵਿਕਾਸ ਪ੍ਰਭਾਵਿਤ ਕਰਦੀਆਂ ਹਨ। ਹਾਰਮੋਨਲ ਬਦਲਾਅ ਸਰੀਰਕ ਵਿਕਾਸ ਉੱਤੇ ਅਸਰ ਪਾਉਂਦੇ ਨੇ। ਵਾਤਾਵਰਨ, ਮਾਂ ਦੇ ਆਲੇ ਦੁਆਲੇ ਦਾ ਮਾਹੌਲ ਹੁੰਦਾ।
ਜੈਨੇਟਿਕ ਤੱਤ, ਮਾਂ ਪਿਓ ਦੇ ਜੀਨਸ ਵਧੀਆ ਹੋਣ। ਸੋ ਇਹ 'ਤੇ ਆਨਸਰ ਤੁਹਾਨੂੰ ਦਿਖ ਹੀ ਰਿਹਾ ਕਿ ਬਹੁਤ ਛੋਟੇ ਦਿੱਤੇ ਨੇ, ਤੁਸੀਂ ਆਪਣੀ ਬੁੱਕ ਤੋਂ ਵੀ ਇਹ ਯਾਦ ਕਰ ਸਕਦੇ ਹੋ। ਇਹ ਕੇਵਲ ਤੁਹਾਨੂੰ ਇੱਕ ਦਿਖਾਉਣ ਵਾਸਤੇ ਨਹੀਂ ਕਿ ਤੁਸੀਂ ਕਿਵੇਂ ਕਰਨਾ। ਅਪਰਿਪੱਕ ਬੱਚੇ, ਪ੍ਰੈਮੈਚੁਅਰ ਬੇਬੀ ਅਤੇ ਉਹਨਾਂ ਦੀ ਦੇਖਭਾਲ। ਅਪਰਿਪੱਕ ਵਿੱਚ 37 ਹਫ਼ਤਿਆਂ ਤੋਂ ਪਹਿਲਾਂ ਜਨਮ ਲੈਣ ਵਾਲਾ ਬੱਚਾ, ਭਾਰ 2.5 ਕਿਲੋਗ੍ਰਾਮ ਤੋਂ ਘੱਟ, ਜਨਮ ਤੋਂ ਬਾਅਦ ਜਲਦੀ ਸੰਭਾਲ ਦੀ ਲੋੜ। ਦੇਖਭਾਲ, ਵਾਧੂ ਤਾਪਮਾਨ ਸੰਭਾਲ, ਪਹਿਲਾਂ ਇਨਕੂਬੇਟਰ ਜਾਂ ਗਰਮ ਕੰਬਲ, ਮਾਂ ਦਾ ਦੁੱਧ, ਪ੍ਰਾਕ੍ਰਿਤਿਕ ਪੌਸ਼ਟਿਕ ਭੋਜਨ, ਚਿਕਿਤਸਕ ਦੇ ਨਿਰਦੇਸ਼, ਹਮੇਸ਼ਾ ਡਾਕਟਰ ਦੀ ਦੇਖਭਾਲ, ਇਨਫੈਕਸ਼ਨ ਤੋਂ ਬਚਾਅ, ਸਾਫ਼ ਸੁਥਰਾ, ਇਨਫੈਕਸ਼ਨ ਤੋਂ ਬਚਾਅ, ਸਾਫ਼ ਸੁਥਰਾ ਵਾਤਾਵਰਨ। ਅੱਗੇ ਬੱਚਿਆਂ ਦੀ ਖੇਡ ਸਮੱਗਰੀ ਦੀ ਚੋਣ। ਉਮਰ ਅਨੁਸਾਰ ਖੇਡ ਸਮੱਗਰੀ ਹੁੰਦੀ, ਜਿਵੇਂ 0 ਤੋਂ 2 ਸਾਲ ਨਰਮ ਖਿਡੌਣੇ ਅਤੇ ਰੰਗੀਲੇ, 2 ਤੋਂ 5 ਸਾਲ ਪਜ਼ਲ ਜਾਂ ਬਲਾਕ, 5 ਤੋਂ 10 ਸਾਲ ਖੇਡ ਕੂਦ ਲਈ ਸਮੱਗਰੀ, 10 ਤੋਂ ਪਲੱਸ ਖੇਡਾਂ, ਵਿਗਿਆਨਿਕ ਖਿਡੌਣੇ। ਬਦਲਦੀਆਂ ਲੋੜਾਂ ਨੂੰ ਸਮਝਣ ਦੀ ਜ਼ਰੂਰਤ। ਬੱਚਿਆਂ ਦੀ ਮਾਨਸਿਕ ਅਤੇ ਸਰੀਰਕ ਵਾਧੂ ਦੇ ਮੁਤਾਬਕ ਸਿੱਖਣ ਦੀ ਸਮਰੱਥਾ ਵਧਾਉਣ ਲਈ, ਰਚਨਾਤਮਕਤਾ 'ਤੇ ਧਿਆਨ ਕੇਂਦਰਿਤ ਕਰਨ ਲਈ। ਸੋ ਇੱਕ ਅੱਗੇ ਕੁਐਸਚਨ ਆ ਚੁੱਕਿਆ ਹੈਗਾ, ਬੱਚੇ ਦੇ ਵੱਡੇ ਹੋਣ ਨਾਲ ਉਸਦੀ ਖੇਡ ਸਮੱਗਰੀ ਦੀ ਚੋਣ ਕਿਵੇਂ, ਇਹਨਾਂ ਬਦਲਦੀਆਂ ਲੋੜਾਂ ਨੂੰ ਸਮਝਾਉਣਾ, ਸਮਝਣਾ ਕਿਉਂ ਜ਼ਰੂਰੀ ਹੈ, ਬੱਚਿਆਂ ਦੀਆਂ ਕਿਹੜੀਆਂ ਕਿਹੜੀਆਂ ਆਮ ਬਿਮਾਰੀਆਂ ਵੱਲ ਤੁਰੰਤ ਧਿਆਨ ਦੇਣ ਦੀ ਲੋੜ ਹੈ। ਸੋ ਹੁਣ ਜਿਹੜਾ ਕੁਐਸਚਨ ਹੈ, ਬੱਚਿਆਂ ਦੀਆਂ ਆਮ ਬਿਮਾਰੀਆਂ, ਜਿਸ ਨੂੰ ਖਸਰਾ, ਮੀਸਲਸ, ਤਾਪ, ਗਲਿਆਂ 'ਤੇ ਲਾਗ ਦਾਗ, ਕੰਨ ਪੜੇ, ਮੰਪਸ, ਗਲਿਆਂ 'ਤੇ ਸੋਜ ਆ ਜਾਂਦੀ ਹੈ, ਰੁਬੇਲਾ, ਲਾਲ ਚਕਤੇ, ਅੱਗੇ ਡਾਇਰੀਆ, ਜਲ ਦੀ ਘਾਟ, ਜ਼ੁਕਾਮ, ਨਜ਼ਲਾ ਅਤੇ ਖੰਘ ਹੁੰਦਾ ਇਸ ਨੂੰ। ਜਿਹੜੀਆਂ ਆਮ ਬਿਮਾਰੀਆਂ, ਧਿਆਨ ਦੇਣ ਦੀ ਜ਼ਰੂਰਤ, ਟੀਕੇ ਲਗਵਾਉਣਾ, ਸਾਫ਼ ਸੁਥਰਾ ਭੋਜਨ, ਜਲ ਪੀਣ ਦੀ ਅਧਿਕਤਾ, ਚਿਕਿਤਸਕ ਦੀ ਸਲਾਹ ਲੈਣੀ, ਮਤਲਬ ਡਾਕਟਰ ਦੀ ਸਲਾਹ ਲੈਣੀ। ਸੋ ਇਹ ਕੁਐਸਚਨ ਪੇਪਰ ਸੀਗਾ। ਸੋ ਇਸ 'ਤੇ ਜਿਹੜਾ ਜ਼ਿਆਦਾਤਰ ਆਨਸਰ ਤਾਂ ਆਪਾਂ ਨੂੰ ਇਸ PDF 'ਚ ਪ੍ਰੋਵਾਈਡ ਕੀਤੇ ਹੋਏ ਨੇ, ਬਾਕੀ ਤੁਸੀਂ ਆਪਣੀ ਬੁੱਕ 'ਤੇ ਵੀ ਦੇਖ ਲੈਣਾ ਅਤੇ ਕੱਲ੍ਹ ਨੂੰ ਜ਼ਰੂਰ ਪੜ੍ਹ ਕੇ ਜਾਣਾ, ਕਿਉਂਕਿ ਇਹ ਕੁਐਸਚਨ ਪੇਪਰ ਤੁਹਾਨੂੰ ਸ਼ਾਇਦ ਹੀ ਦੇਖਣ ਨੂੰ ਮਿਲ ਨਹੀਂ ਸਕਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬੋਰਡ ਦਾ ਪੇਪਰ ਲੀਕ ਨਹੀਂ ਹੁੰਦਾ। ਸੋ ਹੁਣ ਆਪਣੀ ਮਿਹਨਤ ਪੂਰੀ ਰੱਖਣਾ, ਤਿਆਰੀ ਕਰਕੇ ਰੱਖਣਾ। ਸੋ ਆਪਾਂ ਇੱਕ ਹੋਰ ਕੁਐਸਚਨ ਪੇਪਰ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ ਤੁਹਾਡੀ ਤਿਆਰੀ ਵਾਸਤੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ 'ਚ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।